ਹਜ਼ਾਰ ਪਰ ਦੀ ਧਾਤੀ ਚੋਂ ਬਾਹਰ ਆਈ ਹੋਸ਼ ਅੜਾ ਦੇਣ ਵਾਲੀ ਸ਼ਿਵਲਿੰਗ ਜਿਸ ਦੀ ਰਾਖੀ ਕਰਦਾ ਇਸ਼ਾਤਾਰੀ ਨਾਗਾਂ ਦਾ ਜੋੜਾ ਸਦੀਆਂ ਪਹਿਲਾਂ ਇੱਥੇ ਲੱਗਦਾ ਸੀ ਕੁੰਮ ਦਾ ਮੇਲਾ ਕਿੰਨੇ ਕੁ ਲੋਕਾਂ ਨੂੰ ਦਰਸ਼ਨ ਹੁੰਦੇ ਐ ਇਸ਼ਾਤਾਰੀ ਨਾਗਾਂ ਦੇ ਜੋੜੇ ਦੇ ਸਾਰੇ ਕਰਕੇ ਜਾਂਦੇ ਜੋ ਵੀ ਆਉਂਦੇ ਐ ਦਰਸ਼ਕ ਕਰਨ ਕੋਈ ਮਤਲਬ ਹਰ ਕਿਸੇ ਨੂੰ ਦਰਸ਼ਨ ਹੁੰਦੇ ਐ ਭਾਜੀ ਹਾਂਜੀ ਹਾਂਜੀ ਉਹ ਬੋਲੀ ਆ ਹਾਂਜੀ ਉਹ ਬੋਲੀ ਦਾ ਪਾਣੀ ਇਸ ਸਰੋਵਰ ਦੇ ਵਿੱਚ ਆਉਂਦਾ ਸੀਗਾ ਹਾਂਜੀ ਹਾਂਜੀ ਅੱਧਾ ਇਸਿੱਧ ਨੂੰ ਆ ਜਾਂਦਾ ਸੀ ਅੱਛਾ ਅੱਧਾ ਇੱਧਰ ਜਾਂਦਾ ਸੀਗਾ ਹਾਂਜੀ ਕੰਮ ਦਾ ਮੇਲਾ ਪਹਿਲਾਂ ਇਸ ਜਗ੍ਹਾ ਲੱਗਦਾ ਸੀ ਸਾਡੇ ਹਿਸ਼ਾਰਪੁਰ ਦੇ ਵਿੱਚ ਆ ਜੋ ਪੱਥਰ ਤੁਸੀਂ ਦੇਖ ਰਹੇ ਆ ਇਹ ਪੁਰਾਣੇ ਪੱਥਰ ਹੈ ਇਹ ਪੱਥਰ ਹਜ਼ਾਰਾਂ ਸਾਲ ਪੁਰਾਣੇ ਹੁੰਦੇ ਸੀ ਦੇਖ ਲਓ ਬਾਬਾ ਬਲਖਨਾਥ ਜੀ ਦੀ ਸਦੀਆਂ ਪੁਰਾਣੀ ਮੂਰਤੀ ਜਿਹੜੀ ਖਦਾਈ ਦੌਰਾਨ ਥੱਲੇੋਂ ਨਿਕਲੀ ਸੀ ਧਰਤੀ ਦੇ ਵਿੱਚੋਂ ਹਾਂ ਇਹ ਵਰਮੀ ਹੈ ਆਪਣੀ ਪੁਰਾਣੀ ਜਿਹੜੀ ਪਹਿਲਾਂ 500 ਸਾਲ ਪਹਿਲਾਂ ਮਤਲਬ ਲੱਗ ਲੱਗ ਮਿਲੀਆਂ ਮੂਰਤੀਆਂ ਸਾਡੀਆਂ ਇਦਾਂ ਮਤਲਬ ਪਾਣੀ ਦੇ ਬਾਹਰ ਨਾਲ ਅਸਲ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਇਸ ਜਗ੍ਹਾ ਤੋਂ ਮੂਰਤੀਆਂ ਨਿਕਲੀਆਂ ਤੇ ਉਸ ਤੋਂ ਬਾਅਦ ਇਸ਼ਾਤਾਰੀ ਨਾਗਾਂ ਦਾ ਜੋੜ ਇੱਥੇ ਰਹਿਣ ਲੱਗਾ ਆ ਗਿਆ ਹਾਂਜੀ ਹਾਂਜੀ ਉਸ ਤੋਂ ਬਾਅਦ ਆਉਂਦਾ ਮਾਰੇ ਇੱਥੇ ਫੇਰ ਆਉਂਦੇ ਸਾਰੇ ਕਹਿੰਦੇ ਸਾਨੂੰ ਅੰਦਰ ਹੀ ਨਹੀਂ ਆਉਣ ਦਿੱਤਾ ਇਹ ਕੋਥੇ ਖੜ ਗਿਆ ਕੋਥੇ ਖੜ ਗਿਆ ਫਰਾਟਾ ਹੀ ਇੰਨਾ ਜ਼ੋਰ ਦਾ ਮਾਰਦੇ ਸੀ ਮਤਲਬ ਗੱਡੀ ਛੱਡ ਕੇ ਦੌੜਨਾ ਪੈ ਗਿਆ ਜੀ ਆਉਣ ਇਹ ਤਾਂ ਬੜੀ ਬਹੁਤ ਵਿਚਾਰ ਰੂਪ ਆ ਉਹਨਾਂ ਦਾ ਹਾਂਜੀ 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 ਜਿੰਨਾਂ ਆਪਣੇ ਮੰਦਿਰ ਦੀ ਹੱਦ ਆ ਗਈ ਹੈ ਸਿਰ ਮੰਦਿਰ ਦੀ ਰਾਖੀ ਕਰਦੇ ਸ਼ਰਧਾਲੀ ਬਾਈ ਹਾਂਜੀ ਹਾਂਜੀ ਮੰਦਿਰ ਦੀ ਰਾਖੀ ਕਰਦੇ ਜੀ ਪਹਿਰਾ ਪੂਰਾ ਰਾਖੀ ਉਹਦੀ ਪੂਰੀ ਆ ਜੀ ਠੀਕ ਆ ਠੀਕ ਆ ਜੀ ਕੋਈ ਅੱਧਾ ਬੰਦਾ ਹੋਵੇ ਤਾਂ ਨਹੀਂ ਅੰਦਰ ਆਉਂਦੇ ਹਾਂਗੇ ਅੱਛਾ ਜੀ ਹਾਂਜੀ ਇਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਇੰਨੀ ਜ਼ਿਆਦਾ ਫੈਲ ਸਕੇ ਜਿਹੜੇ ਮੇਰੇ ਭਰਾ ਭੈਣਾਂ ਨੂੰ ਇਸ ਜਗ੍ਹਾ ਦਾ ਨਹੀਂ ਪਤਾ ਉਹ ਇਸ ਜਗ੍ਹਾ ਆ ਕੇ ਦਰਸ਼ਨ ਕਰ ਸਕਣ ਪੀਵੀ ਸੈਵਾ ਰਾਈਡਰ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨੋਸਤੇ ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਰਿਤਪਾਲ ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਅੱਜ ਅਸੀਂ ਤੁਹਾਨੂੰ ਹੁਸ਼ਿਆਰਪੁਰ ਦੇ ਕੋਲ ਬਜਵਾੜਾ ਪਿੰਡ ਵਿੱਚ ਲੈ ਕੇ ਆਏ ਹਾਂ ਜਿੱਥੇ ਹੋਸ਼ ਅਡਾ ਦੇਣ ਵਾਲਾ ਚਮਤਕਾਰ ਹੋਇਆ ਸੀ ਕਹਿੰਦੇ ਖਦਾਈ ਦੌਰਾਨ ਸਦੀਆਂ ਪੁਰਾਣਾ ਥੱਲੇੋਂ ਸ਼ਿਵਲਿੰਗ ਨਿਕਲਿਆ ਸੀਗਾ ਉਸ ਸਮੇਂ ਦਾ ਸਦੀਆਂ ਪੁਰਾਣਾ ਕੁੰਮ ਦਾ ਸਰੋਵਰ ਵੀ ਨਿਕਲਿਆ ਸੀ ਜਿਸ ਵਿੱਚ ਕਿਸੇ ਸਮੇਂ ਕੁੰਮ ਦਾ ਮੇਲਾ ਲੱਗਦਾ ਸੀ ਦੁਨੀਆਂ ਦੇ ਦੂਰੋਂ ਦੂਰੋਂ ਆਉਂਦੀ ਸੀ ਇਹ ਗੱਲ ਸੁਣ ਹਰ ਕੋਈ ਹੈਰਾਨ ਹੋ ਜਾਏਗਾ ਸਾਡੇ ਹਿਸ਼ਾਰਪੁਰ ਦੇ ਵਿੱਚ ਇੰਨਾ ਪਵਿੱਤਰ ਸਥਾਨ ਸੀਗਾ ਕਹਿੰਦੇ ਉਸ ਸਮੇਂ ਦੀਆਂ ਬੋਲੀਆਂ ਵੀ ਆ ਜਿੱਥੇ ਕਿਸੇ ਸਮੇਂ ਜਿਹੜਾ ਹਿਸ਼ਾਰਪੁਰ ਦਾ ਬਜਵਾੜੇ ਦੇ ਵਿੱਚ ਕਿਲਾ ਹੁੰਦਾ ਸੀ ਉੱਥੋਂ ਦੀ ਰਾਣੀ ਇਸ਼ਨਾਨ ਕਰਦੀ ਸੀ ਉਸ ਸਮੇਂ ਦੀਆਂ ਧਾਰਮਿਕ ਮੂਰਤੀਆਂ ਵੀ ਇੱਥੇ ਮੌਜੂਦਾ ਅਸੀਂ ਤੁਹਾਨੂੰ ਸਭ ਦਿਖਾਵਾਂਗੇ ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਇਸ ਵੇਲੇ ਤੁਸੀਂ ਦੇਖ ਸਕਦੇ ਆ ਅਸੀਂ ਹਿਸ਼ਾਰਪੁਰ ਤੋਂ ਜਿਹੜਾ ਹਾਈਵੇ ਜਾਂਦਾ ਉਹਨੇ ਨੂੰ ਉਸ ਜਗ੍ਹਾ ਖੜੇ ਆ ਤੁਸੀਂ ਇੱਥੇ ਆਸਾਨੀ ਨਾਲ ਪਹੁੰਚ ਜਾਊਗੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਂਨੇ ਆ ਇਸ ਪਵਿੱਤਰ ਸਥਾਨ ਦੇ ਤੁਸੀਂ ਪੜ੍ਹ ਸਕਦੇ ਆ ਲਿਖਿਆ ਹੋਇਆ ਪਰਾਚੀਨ ਸ਼ਿਵ ਮੰਦਿਰ ਤਾਂ ਨੂੰ ਇਸ ਜਗ੍ਹਾ ਆ ਕੇ ਬਹੁਤ ਸ਼ਾਂਤੀ ਮਿਲੂਗੀ ਇਹ ਸਭ ਉਸ ਸਮੇਂ ਜ਼ਮੀਨ ਵਿੱਚੋਂ ਨਿਕਲੀਆਂ ਸੀ ਬਹੁਤ ਪੁਰਾਣੀਆਂ ਪੁਰਾਣੀਆਂ ਮੂਤੀਆਂ ਆ ਇਸ ਜਗ੍ਹਾ ਧੂਣਾ ਲਾਇਆ ਜਾਂਦਾ ਆ ਤੇ ਬਿਲਕੁਲ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਆ ਇਹ ਮੂਰਤੀ ਵੀ ਬਰਮਾ ਮਿਸ਼ੂ ਮਹੇਜੀ ਦੀ ਆ ਜਿਹੜੀ ਖਦਾਈ ਦੌਰਾਨ ਥੱਲੇੋਂ ਨਿਕਲੀ ਸੀ ਤੇ ਨਾਲ ਬਾਬਾ ਬਲਖਨਾਥ ਜੀ ਦਾ ਸਰੂਪ ਆ ਤੇ ਹੁਣ ਅਸੀਂ ਤੁਹਾਨੂੰ ਮਲਾਉਨੇ ਆ ਜਿਹੜੇ ਇੱਥੇ ਸੇਵਾਦਾਰ ਹੈਗੇ ਆ ਹੋਰ ਬਾਜੀ ਕੀ ਆ ਚੱਲ ਜੀ ਹਾਂਜੀ ਬੱਧੀਆ ਜੀ ਠੀਕ ਆ ਬਹੁਤ ਵਧੀਆ ਲੱਗਿਆ ਬਾਜੀ ਹਾਂਜੀ ਹੋਰ ਜੀ ਅਸੀਂ ਪਹਿਲਾਂ ਵੀ ਆਏ ਆ ਠੀਕ ਹੈ ਜੀ ਤੇ ਚਲੋ ਸਾਡਾ ਅੱਜ ਸਿਗਾ ਮੰਨਣਾ ਕਿ ਅਸੀਂ ਇਸ ਜਗ੍ਹਾ ਦੀ ਜੀ ਆਪਣੇ ਦਰਸ਼ਕਾਂ ਨੂੰ ਹਾਂਜੀ ਜੀ ਜੀ ਦਰਸ਼ਣ ਕਰਨੇ ਦਰਸ਼ਨ ਕਰਵਾਈਏ ਅਸੀਂ ਤੇ ਆਓ ਬਾਜੀ ਕਢੋ ਟਾਈਮ ਤੇ ਸਾਨੂੰ ਇਸ ਜਗ੍ਹਾ ਦਾ ਇਤਿਹਾਸ ਤੇ ਦਰਸ਼ਨ ਕਰਾਓ ਆਜੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪੋਲੇ ਨਾਜ਼ੀ ਜੀ ਦੀ ਪਿੰਡੀ ਦੇ ਦਰਸ਼ਨ ਕਰਾਵਾਂਗੇ ਜਿਹੜੀ ਖਦਾਈ ਦੌਰਾਨ ਥੱਲੇੋਂ ਨਿਕਲੀ ਸੀ ਜਿਹਨੂੰ ਦੇਖਣ ਵਾਸਤੇ ਹਰ ਸਾਲ ਲੱਖਾਂ ਸ਼ਰਧਾਲੂ ਆਉਂਦੇ ਆ ਇੰਨਾ ਪਵਿੱਤਰ ਸਥਾਨ ਸਾਡੇ ਹੁਸ਼ਿਆਰਪੁਰ ਦੇ ਵਿੱਚ ਆ ਤੁਸੀਂ ਦਰਸ਼ਨ ਕਰ ਸਕਦੇ ਆ ਨਜ਼ਦੀਕ ਤੋਂ ਜਿਵੇਂ ਅਸ਼ਵਿੰਗ ਦੇ ਦੇ ਵਿੱਚ ਬਣਿਆ ਜੋ ਸ਼ਿਵਿੰਗਾ ਮੰਦਿਰ ਬਣਦਾ ਵਰਖੁਦਾ ਹਾਂਜੀ ਉਹ ਆ ਵਿੱਚ ਬਣਿਆ ਜੀ ਇਹ ਦੇਖੋ ਜੋ ਅਮਨਤ ਸ਼ਿਵਲਿੰਗ ਬਣਦਾ ਪਰਦੇ ਵਿੱਚ ਉਹੀ ਇੱਥੇ ਬਣਿਆ ਪਿਆ ਜੀ ਜੋ ਵਿੱਚ ਬਣਦਾ ਇਹਦੇ ਤੇ ਭਾਜੀ ਇਹ ਤੁਹਾਨੂੰ ਕਿੱਦਾਂ ਦਿਖਾਈ ਦਿੰਦਾ ਜਿੱਦਾਂ ਹੁਣ ਹਾਂ ਦਿਖਾਈ ਦਿੰਦਾ ਇਸ ਵਿੱਚ ਥੋੜਾ ਨੇੜੇ ਲੈਡ ਕਰਕੇ ਜਮਕਣਾ ਨਹੀਂ ਹੈਗਾ ਲਾਲਗੀ ਦੀ ਲਕੀਰ ਬਣੀ ਹੋਈ ਇੱਥੇ ਫਿੱਕੀ ਫਿੱਕੀ ਠੀਕ ਆ ਠੀਕ ਕੋਈ ਲਕੀਰ ਬਣੀ ਹੋਈ ਇੱਥੇ ਸ਼ਿਵਲਿੰਗ ਦੀ ਠੀਕ ਆ ਠੀਕ ਹਾਂਜੀ ਤੇ ਭਾਜੀ ਕਿੰਨੇ ਕੁ ਸਰਦਾਰ ਆਉਂਦੇ ਆ ਦੇਖਣ ਹਰ ਸਾਲ ਬਹੁਤ ਆਉਂਦੇ ਆ ਲੱਖਾਂ ਆਉਂਦੇ ਆ ਲੱਖਾਂ ਆਉਂਦੇ ਆ ਸੌਣ ਦੀ ਬੰਨੇ ਹੀ ਵੱਧ ਆਉਂਦੇ ਆ ਚਲੋ ਇਹ ਹੈਗੀ ਬੋੜੀ ਜੀ ਜਿਹਦੇ ਵਿੱਚੋਂ 메ਨ ਪਾਣੀ ਨਿਕਲਦਾ ਸੀ ਅੱਛਾ 메ਨ ਸਰੋਵਰ ਹਾਂਜੀ ਹਾਂਜੀ ਬੋੜੀ ਆ ਗਦੇ ਇਹਦੇ ਗੱਬੇ ਖੂਹ ਹੈ ਇਹਦੇ ਅੱਛਾ ਹਾਂ ਅਸੀਂ ਤੁਹਾਨੂੰ ਨਜ਼ਦੀਕ ਤੋਂ ਦਰਸ਼ਨ ਕਰਵਾਉਂਦੇ ਆ ਜਿਸ ਸਰੋਵਰ ਦੀ ਮੈਂ ਗੱਲ ਕਰਦਾ ਸੀ ਸਦੀਆਂ ਪੁਰਾਣਾ ਭਾਜੀ ਜਦੋਂ ਖਦਾਈ ਹੋਈ ਸੀ ਹਾਂਜੀ ਜਿੰਨਾ ਪੱਥਰ ਲੱਗਾ ਇਹ ਸਾਰਾ ਪੁਰਾਣਾ ਹੈ ਮਤਲਬ ਉਸ ਸਮੇਂ ਥੱਲੇੋਂ ਨਿਕਲਿਆ ਸਰੋਵਰ ਹੈ ਨਾ ਜਿਹੜੇ ਤੋਂ ਘੱਟ 6 ਫੁੱਟ ਮੁੱਤੀ ਸੀ ਉਪਰੇ ਦੀ ਅੱਛਾ ਜੀ ਹਾਂਜੀ 6 ਫੁੱਟ ਪੂਰੀ ਮੁੱਤੀ ਹੈ ਪੂਰਾ ਖਬਰ ਹੋ ਗਿਆ ਮੁੱਤੀ ਦਾ ਸਾਰਾ ਥੱਲੇੋਂ ਨਿਕਲਿਆ ਜਦੋਂ ਪਹਿਲਾ ਹੜ ਆਇਆ ਨਾ 2.5 ਵਰੀ ਬਜਵਾੜੇ ਗਰਗ ਚੁੱਕਾ ਹੀ ਅੱਛਾ ਤੇ ਭਾਜੀ ਇਹ ਜਿਹੜੀਆਂ ਇੱਟਾਂ ਆ ਇਹ ਸਾਰੇ ਪੱਥਰ ਜਾਈ ਪੁਰਾਣਾ ਇਹ ਪੁਰਾਣੀਆਂ ਪੁਰਾਣੀਆਂ ਹਨ ਸਾਰਾ ਪੱਥਰ ਲੱਗਾ ਹੋਇਆ ਅਸੀਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੇ ਆਂ ਹਾਂਜੀ ਤੇ ਤੁਸੀਂ ਗੌਰ ਦੇ ਨਾਲ ਨਜ਼ਰ ਮਾਰੋ ਜਿੰਨੀਆਂ ਵੀ ਬੋਲੀ ਦੇ ਆਲੇ ਦੁਆਲੇ ਇੱਟਾਂ ਆ ਇਹ ਸਭ ਅਜੇ ਪੁਰਾਣੀਆਂ ਸਦੀਆਂ ਪੁਰਾਣੀਆਂ ਆ ਜੋ ਤੁਸੀਂ ਕਿਲਿਆਂ ਦੇ ਵਿੱਚ ਵੀ ਪੱਥਰ ਦੇਖਦੇ ਆ ਰਹੇ ਆਂ ਅਨੀਲੇ ਰੰਗ ਦੀ ਸਾਰੀ ਪੁਰਾਣੀ ਬਣੀ ਹੋਈ ਹੈ ਠੀਕ ਹੈ ਹਾਂਜੀ ਤੇ ਭਾਜੀ ਇਹਦੇ ਥੱਲੇ ਖੂ ਵੀ ਆ ਉਹਦੇ ਬਾਰੇ ਵੀ ਥੱਲੇ ਖੂ ਆ ਪਹਿਲਾਂ ਕੱਚੇ ਹੁੰਦੇ ਸੀ ਨਾ ਪਾਣੀ ਉੱਪਰ ਤੋਂ ਭਰੇ ਜਾਂਦੇ ਸੀ ਪਰ ਸਿੰਮਾ ਉੱਚੀਆਂ ਹੁੰਦੀਆਂ ਸੀ ਠੀਕ ਆ ਜੀ ਹਾਂ ਹੁਣ ਥੱਲੇ ਪੱਕਾ ਕਰਤਾ ਉਹ ਮਛੇਰ ਰੱਖਿਆ ਕਰਕੇ ਪਾਣੀ ਰੱਖਿਆ ਠੀਕ ਆ ਠੀਕ ਆ ਪਰ ਪਹਿਲਾਂ ਥਰ ਕੱਚਾ ਹੁੰਦਾ ਸੀ ਓਕੇ ਠੀਕ ਆ ਤੇ ਭਾਜੀ ਇਹ ਜਿਹੜਾ ਸਰੋਵਰ ਪਹਿਲਾਂ ਵੱਡਾ ਹੁੰਦਾ ਸੀਗਾ ਨਹੀਂ ਨਹੀਂ ਇਦਾਂ ਹੀ ਆ ਥੱਲੇ ਸਰੋਵਰ ਇਹ ਤੇ ਇਹਨੂੰ ਭਾਜੀ ਕੰਬ ਸਰੋਵਰ ਕਹਦੇ ਕਹਿੰਦੇ ਅਸੀਂ ਸੁਣਨ ਨੂੰ ਮਿਲ ਰਿਹਾ ਕਿ ਕੰਬ ਸਰੋਵਰ ਆਏ ਹਾਂਜੀ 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 ਇੱਥੇ ਜੋ ਕੰਬ ਦਾ ਮੇਲੇ ਸੀ ਇੱਥੇ ਨਾ ਦਿਨਾਂ ਹੁੰਦੇ ਸੀ ਆ ਫੇਨਾ ਕੇ ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਕਮ ਦਾ ਜਿਹੜਾ ਮੇਲਾ ਆ ਇੱਕ ਤਰ੍ਹਾਂ ਕਮੋ ਜਿਹੜਾ ਇਸ਼ਨਾਨ ਹੁੰਦਾ ਆ ਪਹਿਲਾਂ ਇਸ ਜਗ੍ਹਾ ਹੁੰਦਾ ਸੀ ਹਾਂਜੀ ਹਾਂਜੀ ਹੁੰਦਾ ਸੀ ਇੱਥੇ ਹੁੰਦਾ ਸੀ ਪਹਿਲੇ ਠੀਕ ਆ ਠੀਕ ਆ ਤੇ ਇਸ ਚੀਜ਼ ਦਾ ਵਾਜੀ ਕਿੱਦਾਂ ਪਤਾ ਲੱਗਾ ਆਪਾਂ ਨੂੰ ਕਿ ਪਹਿਲਾਂ ਜਿਹੜਾ ਕਮ ਇਸ਼ਨਾਨ ਹੁੰਦਾ ਸੀ ਇਸ ਜਗ੍ਹਾ ਹੁੰਦਾ ਸੀਗਾ ਸ਼ਹਿਰਪਾ ਦੇ ਵਿੱਚ ਹਾਂਜੀ ਇਹ ਪਹਿਲਾਂ ਜਦੋਂ ਮੰਦਿਰ ਜਦੋਂ ਪਹਿਲਾਂ ਯਾਰ ਸੀ ਨਾ ਉਸ ਵੇਲੇ ਜੋ ਇੱਥੇ ਆਪਣੇ ਪੁਜਾਰੀ ਬੈਠੇ ਹੁੰਦੇ ਸੀ ਉਹ ਤਵੱਸਿਆ ਕਰਦੇ ਸੀ ਤਾਂ ਉਹ ਧੂਣੇ ਉੱਤੇ ਸਮਾਗੇ ਸੀ ਤਾਂ ਉਹ ਫਿਰ ਮੇਰੇ ਗੱਡੀ ਵਿੱਚ ਆਉਂਦੇ ਸੀ ਤਾਂ ਫਿਰ ਉਹ ਸਾਰਾ ਕੁਝ ਦੱਸ ਦੇਉਂਦੇ ਸੀ ਆਹ ਇਦਾਂ ਇਦਾਂ ਹੈਗਾ ਸਾਰਾ ਕੁਝ ਹਾਂਜੀ ਅੱਜ ਕਿਉਂਕਿ ਇਹ ਬਹੁਤ ਵੱਡੀ ਗੱਲ ਆ ਤੇ ਪਹਿਲਾਂ ਕੁੰਮ ਦਾ ਇਸ਼ਨਾਨ ਜਿਹੜਾ ਸੀ ਸਾਡੇ ਹਿਸ਼ਾਰਪੁਰ ਚ ਹੁੰਦਾ ਸੀ ਅਸੀਂ ਵੀ ਬੜੇ ਹੈਰਾਨ ਹੋਏ ਅਸੀਂ ਸੁਣਿਆ ਕਈਆਂ ਤੋਂ ਸੁਣਿਆ ਸੀ ਇਸੇ ਕਰਕੇ ਅੱਜ ਅਸੀਂ ਆਏ ਆ ਕਿ ਸਾਡੇ ਹਿਸ਼ਾਰਪੁਰ ਦੇ ਵਿੱਚ ਇੰਨਾ ਪਵਿੱਤਰ ਸਥਾਨ ਆ ਸ਼ਾਇਦ ਹੋ ਸਕਦਾ ਕਈ ਲੋਕਾਂ ਨੂੰ ਇਸ ਹਿਸਟਰੀ ਦਾ ਨਾ ਪਤਾ ਹੋਵੇ ਕਿ ਕੁੰਮ ਇਸ਼ਨਾਨ ਇੱਥੇ ਹੁੰਦਾ ਸੀਗਾ ਹਾਂਜੀ ਹਾਂਜੀ ਇਹ ਤਾਂ ਹੈ ਤੇ ਹੁਣ ਭਾਜੀ ਸਾਨੂੰ ਆਜੋ ਬਾਕੀ ਅਸਾਂ ਜੋ ਹੈ ਇੱਥੇ ਸਭ ਦਿਖਾਓ ਹਾਂ ਉਹ ਥੋੜੀ ਜਿਓਂ ਕਰਕੇ ਕੰਧ ਸੋਵੇ ਉੱਲੇ ਕੰਦਰ ਦਿਖਾਇਆ ਹੈ ਠੀਕ ਹੈ ਠੀਕ ਆ ਆ ਸਰੋਵਰ ਉਹਦਾ ਪਾਣੀ ਬੋੜੀ ਦਾ ਉੱਥੋਂ ਕਰੋਸ ਆ ਕੇ ਤੈਸ ਬੁੜ ਜਾਂਦਾ ਇਸੇ ਲਈ ਆਪਣੇ ਜਿੰਸ ਨਾਂ ਦੇ ਹੁੰਦੇ ਸੀ ਤੇ ਅੱਛਾ ਇਹ ਵੀ ਬੋਲੀ ਆ ਜਿੱਦਾਂ ਉਹ ਬੋਲੀ ਆ ਇਦਾਂ ਹੀ ਇਹ ਵੱਡਾ ਸਾਈਜ਼ ਥੋੜਾ ਜਿਹਾ ਇਹ ਬੋੜੀ ਨਹੀਂ ਇਹ ਤਲਾਵਾ ਅੱਛਾ ਇਹ ਤਲਾਵਾ ਜਿੱਦਾਂ ਮਤਲਬ ਇੱਥੇ ਮਰੇ ਮਰਦੇ ਜਿਹੜੇ ਉਹਨਾਂ ਦੇ ਹੁੰਦੇ ਸੀ ਆਪਣੇ ਸਰੋਵਰ ਕਹਿ ਸਕਦੇ ਅਸੀਂ ਹਾਂਜੀ ਸਰੋਵਰ ਸੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ ਫੇਰ ਦਾ ਪਾਣੀ ਕਰੋਸ ਹੋ ਕੇ ਅੱਧਾ ਪਾਣੀ ਬੋਲੀ ਦਾ ਇਸ ਵਿੱਚ ਮੈਂ ਮੈਂ ਭਾਜੀ ਹੁਣ ਸਮਝ ਗਿਆ ਤੁਹਾਡੀ ਗੱਲ ਚੰਗੀ ਤਰ੍ਹਾਂ ਉਹ ਬੋਲੀ ਆ ਹਾਂਜੀ ਉਹ ਬੋਲੀ ਦਾ ਪਾਣੀ ਇਸ ਸਰੋਵਰ ਦੇ ਵਿੱਚ ਆਉਂਦਾ ਸੀਗਾ ਹਾਂਜੀ ਹਾਂਜੀ ਅੱਧਾ ਇਸਿੱਧ ਨੂੰ ਆ ਜਾਂਦਾ ਸੀ ਅੱਛਾ ਅੱਧਾ ਇੱਧਰ ਜਾਂਦਾ ਸੀਗਾ ਹਾਂਜੀ ਦੇਖ ਲਓ ਤੁਸੀਂ ਆ ਸਾਰਾ ਦੇਖੋ ਪ੍ਰਾਣ ਉਸ ਸਮੇਂ ਦੀਆਂ ਨਿਸ਼ਾਨੀਆਂ ਉਸ ਬੋਲੀ ਵਿੱਚੋਂ ਪਾਣੀ ਇੱਧਰ ਜਾਂਦਾ ਸੀਗਾ ਕੱਥੇ ਕੌਮ ਕਿ ਇੱਧਰ ਹੁੰਦਾ ਸੀ ਦੁਬਾਰਾ ਫੇਰ ਤੁਹਾਨੂੰ ਦਿਖਾ ਦਈਏ ਤੁਸੀਂ ਦੇਖ ਸਕਦੇ ਆਂ ਇਹ ਸਰੋਵਰ ਜਿਹੜਾ ਇਸ ਵੇਲੇ ਟਹਿ ਚੁੱਕਾ ਆ ਇਹ ਸਭ ਖਦਾਈ ਦਰਾਂ ਥੱਲਿਓਂ ਨਿਕਲਿਆ ਸੀਗਾ ਤੇ ਭਾਜੀ ਉਸ ਤੋਂ ਬਾਅਦ ਪਾਣੀ ਇੱਧਰ ਆਉਂਦਾ ਸੀਗਾ ਹਾਂਜੀ ਆਜੋ ਤੇ ਇਹ ਵੀ ਸਾਨੂੰ ਦੱਸੋ ਇਹਦਾ ਕੀ ਮਤਲਬ ਇੱਥੇ ਕੋਈ ਇੱਥੇ ਕੋਣ ਆਉਂਦਾ ਸੀਗਾ ਇਸ ਜਗ੍ਹਾ ਹਾਂਜੀ ਇੱਥੋਂ ਪਾਣੀ ਕਰੋਸ ਹੋ ਕੇ ਆਜੋ ਪਾਣੀ ਕਰੋਸ ਹੋ ਕੇ ਫੇਰ ਇੱਧਰ ਆਉਂਦਾ ਸੀ ਇਹ ਹੈਗਾ ਸੀ ਲੇਡੀਜ਼ ਇਹਦਾ ਲੇਡੀਜ਼ ਵਾਸਤੇ ਲੱਗ ਬਣਾਇਆ ਸੀ ਹੁਣ ਅਸੀਂ ਤੁਹਾਨੂੰ ਇਸ ਜਗ੍ਹਾ ਦਾ ਬਿਲਕੁਲ ਹਾਂਜੀ ਚੰਗੀ ਤਰ੍ਹਾਂ ਇਤਿਹਾਸ ਵੀ ਦੱਸਾਂਗੇ ਤੇ ਨਜ਼ਦੀਕ ਤੋਂ ਵੀ ਦਿਖਾਵਾਂਗੇ ਤੁਸੀਂ ਗੌਰ ਦੇ ਨਾਲ ਨਜ਼ਰ ਮਾਰੋ ਅੰਡਰਗਰਾਉਂਡ ਦੇਖੋ ਤੁਸੀਂ ਕਿੰਡਾ ਵੱਡਾ ਸਰਾਖ ਆ ਇੱਕ ਅਸੀਂ ਕਹਿ ਸਕਦੇ ਆ ਕਿ ਗੁਫਾ ਟੈਪਈਆ ਜਿਹਦੇ ਵਿੱਚੋਂ ਪਾਣੀ ਨਿਕਲ ਕੇ ਇਸ ਤਰ੍ਹਾਂ ਅੱਗੇ ਨੂੰ ਵਧਦਾ ਸਗਾ ਸੋਰੋਵਰ ਵਿੱਚੋਂ ਹੁੰਦਾ ਹੋਇਆ ਇਹ ਲੇਡੀਜ਼ ਵਾਸਤੇ ਲਗ ਬਣਾਇਆ ਇਹ ਲੇਡੀਜ਼ ਵਾਸਤੇ ਸੀ ਤੁਸੀਂ ਆ ਦੇਖੋ ਹਾਂਜੀ ਸਭ ਨਾਨਕਸ਼ਾਹੀ ਇੱਟ ਜੋ ਬਰੀਕ ਇੱਟ ਪਹਿਲਾਂ ਹੁੰਦੀ ਸੀ ਇਹ ਸਭ ਉਹੀ ਇੱਟ ਆ ਬਿਲਕੁਲ ਨਜ਼ਦੀਕ ਤੋਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਵਾਕਏ ਇਹ ਸਦੀਆਂ ਪੁਰਾਣਾ ਸਤਨਾ ਇਸੇ ਤਰ੍ਹਾਂ ਤੁਸੀਂ ਦੇਖੋ ਥੱਲੇ ਨਾਲੋਂ ਨਾਲ ਇੱਟ ਬ੍ਰੀਕ ਜਾ ਰਹੀ ਆ ਪੱਥਰ ਲੱਗਾ ਸਾਜੀ ਇੱਟ ਪੁਰਾਣੀ ਵਾਲੀ ਤੇ ਆ ਕੁਝ ਨਹੀਂ ਬਣਾਇਆ ਸਭ ਇਦਾਂ ਹੀ ਆ ਪੁਰਾਣਾ ਆ ਜੋ ਪੱਥਰ ਤੁਸੀਂ ਦੇਖ ਰਹੇ ਆ ਇਹ ਪੁਰਾਣੇ ਪੱਥਰ ਹੈ ਇਹ ਪੱਥਰ ਹਜ਼ਾਰਾਂ ਸਾਲ ਪੁਰਾਣੇ ਹੁੰਦੇ ਸੀ ਜੋ ਅਸੀਂ ਪਰਾਚੀਨ ਮੰਦਰ ਦੇਖੀਦੇ ਆ ਉਹਨਾਂ ਤੇ ਲੱਗੇ ਹੁੰਦੇ ਆ ਤੇ ਇਸੇ ਤਰ੍ਹਾਂ ਤੁਸੀਂ ਇਸ ਬੋਲੀ ਦੇ ਵੀ ਦਰਸ਼ਨ ਕਰ ਸਕਦੇ ਆ ਭਾਜੀ ਤੇ ਇਸ ਬੋਲੀ ਦੇ ਵਿੱਚ ਔਰਤਾਂ ਹੁੰਦੀਆਂ ਸੀ ਹਾਂਜੀ ਇਹ ਘੜੇ ਰੱਖਿਓ ਆ ਉਸ ਤੋਂ ਪੜਕੇ ਇੱਥੇ ਨਹਾਉਂਦੇ ਹੁੰਦੇ ਸੀ ਲੇਡੀਆਂ ਅੱਛਾ ਲੇਡੀਆਂ ਜੇ ਸਵੇਰ ਵੇ ਪਾਣੀ ਚਲਾ ਜਾਂਦਾ ਸੀ ਮੈਂ ਸਮਝ ਗਿਆ ਕਿ ਉਸ ਬੋਲੀ ਤੋਂ ਘੜੇ ਭਰ ਕੇ ਅੱਛਾ ਨਹਾਉਂਦੇ ਹੁੰਦੇ ਸੀ ਇੱਥੇ ਨਹਾਉਂਦੇ ਹੁੰਦੇ ਸੀ ਤੇ ਇੱਥੇ ਸਿਰਫ ਔਰਤਾਂ ਨਹਾਉਂਦੀਆਂ ਸੀ ਤੇ ਉਧਰ ਮਰਦ ਨਹਾਉਂਦੇ ਸੀਗੇ ਹਾਂਜੀ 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 ਦੇਖ ਲਓ ਤੁਸੀਂ ਕੁੰਮ ਦਾ ਮੇਲਾ ਪਹਿਲਾਂ ਇਸ ਜਗ੍ਹਾ ਲੱਗਦਾ ਸੀ ਸਾਡੇ ਸ਼ਹਿਰਪੁਰ ਦੇ ਵਿੱਚ ਬਹੁਤ ਘੱਟ ਪੈਨ ਭਰਾਵਾਂ ਨੂੰ ਪਤਾ ਹੋਊਗਾ ਕਿ ਪਾਣੀ ਜੀ ਫालतू ਜਿਹੜਾ ਜ਼ਿਆਦਾ ਹੋ ਜਾਂਦਾ ਸੀ ਤਾਂ ਫਿਰ ਇਹ ਕੱਦੀ ਅਸੀਂ ਬਾਅਦ ਅੰਡਰਗਰਾਊਂਡ ਇੱਥੇ ਬਾਅਦ ਚਲਾ ਜਾਂਦੀ ਸੀ ਭਾਜੀ ਮਤਲਬ ਅਸੀਂ ਵੀ ਬਹੁਤ ਹੈਰਾਨ ਹੋ ਰਹੇ ਹਾਂ ਕਿ ਇੰਨਾ ਜਵਰਦਸ ਤੁਸੀਂ ਦੇਖ ਲਓ ਉਸ ਵੇਲੇ ਢਾਂਚਾ ਸੀਗਾ ਹੈ ਨਾ ਹਾਂਜੀ ਇਹ ਤਾਂ ਹੈ ਹੀ ਦੇਖੋ ਕਿਤੇ 500 ਸਾਲ ਹੋ ਗਏ ਬਣੇ ਨੂੰ ਅਜੇ ਤੱਕ ਕੁਝ ਨਹੀਂ ਹਲੇ ਡਿੱਗਿਆ ਹੈਗਾ ਜੋ ਬਣਿਆ ਹੈ ਐਦੀ ਬਣਿਆ ਹੋਇਆ ਇੱਕ ਵਾਰ ਫੇਰ ਦੁਬਾਰਾ ਦਿਖਾ ਦਿੰਦੇ ਹਾਂ ਕਿਉਂਕਿ ਇੰਨੀਆਂ ਪੁਰਾਣੀਆਂ ਨਿਸ਼ਾਨੀਆਂ ਦੇਖਣ ਨੂੰ ਨਹੀਂ ਮਿਲਦੀਆਂ ਤੇ ਭਾਜੀ ਇੱਥੇ ਕਹਿੰਦੇ ਜਿਹੜਾ ਰਾਜਾ ਹੁੰਦਾ ਸੀਗਾ ਹਿਯਾਰਪੁਰ ਹਾਂਜੀ ਬਜਵਾੜੇ ਦਾ ਹਾਂਜੀ ਕਿਲੇ ਵਿੱਚ ਰਹਿੰਦੇ ਸੀ ਤੇ ਉਹਦੀ ਰਾਣੀ ਕਹਿੰਦਾ ਇੱਥੇ ਆ ਕੇ ਨਿਸ਼ਾਨ ਕਰਦੀ ਸੀ ਹਾਂਜੀ ਹਾਂਜੀ ਇੱਥੇ ਆ ਕੇ ਪੂਜਾ ਕਰਦੇ ਸੀ ਇੱਥੇ ਆ ਕੇ ਸ਼ਾਨੀ ਤੇ ਆਜੋ ਭਾਜੀ ਇੱਕ ਵਾਰ ਦੁਬਾਰਾ ਨੀਗਾ ਵਜਾਉਂਦੇ ਜਾਈਏ ਉਧਰੋਂ ਹਾਂਜੀ ਆਜੋ ਜੀ ਤੁਹਾਨੂੰ ਤੁਹਾਨੂੰ ਪਿੰਡ ਦਿਖਾਉਂਦੇ ਮੇਨ ਬੋਲੀ ਇਹ ਹੁੰਦੀ ਸੀ ਭਾਜੀ ਮੇਨ ਬੋਲੀ ਇਹ ਹੀ ਹੈ ਜੀ ਇਹਦੇ ਚੋਂ ਪਾਣੀ ਸਾਰਾ ਕ੍ਰਸ ਕਰਦਾ ਹੈ ਜੋ ਅਸੀਂ ਤੁਹਾਨੂੰ ਪਹਿਲਾਂ ਸ਼ੁਰੂਆਤ ਵੇਲੇ ਦਿਖਾਈ ਸੀ ਬੋਲੀ ਇਹ ਮੇਨ ਆ ਇੱਥੇ ਦੀ ਥੱਲੇ ਪਾਣੀ ਅੱਗੇ ਸਰੋਵਰ ਵੱਲ ਨੂੰ ਜਾਂਦਾ ਸੀ ਤੇ ਅੱਗੇ ਲੇਡੀਜ਼ ਜਿਹੜਾ ਔਤਾ ਵਾਸਤੇ ਤਲਾਬ ਆ ਬੋਲੀ ਆ ਉਹਦੇ ਵਿੱਚ ਜਾਂਦਾ ਸੀ ਹਾਂਜੀ ਇਹਦੇ ਥੱਲੇ ਖੂਬ ਹੀ ਆ ਸੀ ਤੁਹਾਨੂੰ ਦੁਬਾਰਾ ਦੱਸ ਦਈਏ ਜਿੱਦਾਂ ਭਾਜੀ ਥੱਲੇ ਗਲਾਈ ਚ ਪੂਰਾ ਖੂਗਾ ਛੋਟੀ ਜਿਹੀ ਪੂਰਾ ਗਲਾਈ ਦੇ ਵਿੱਚ ਇਹਦੇ ਅੰਦਰ ਖੂਹ ਆ ਜਿਹਦੇ ਵਿੱਚੋਂ ਭਾਜੀ ਪਾਣੀ ਨਿਕਲਦਾ ਆ ਹਾਂਜੀ ਹਾਂਜੀ ਜਿਹਦੇ ਵਿੱਚ ਪਾਣੀ ਨਿਕਲਦਾ ਤੇ ਭਾਜੀ ਕਦੀ ਕਿਸੇ ਨੇ ਕੋਸ਼ਿਸ਼ ਕੀਤੀ ਖੂਹ ਦੇ ਵਿੱਚ ਜਾ ਕੇ ਸਾਹ ਸੁਵਾਈ ਦੀ ਕਿ ਦੇਖੀਏ ਕਿੰਨਾ ਗ ਡੂੰਗਾ ਆ ਹਾਏ ਪਰ 9 ਫੁੱਟ ਪਟਿਆ ਜੀ ਆਪਣਾ ਅੱਛਾ 9 ਫੁੱਟ ਹਾਂਜੀ 9 ਫੁੱਟ ਇਸ ਵੱਲੇ ਹੈਗਾ ਪਾਣੀ ਖੜਾ ਇਸ ਵੱਲੇ ਪਾਣੀ ਖੜਾ ਆ ਇਹਦੇ ਵਿੱਚ ਤੇ ਕਦੀ ਤੁਸੀਂ ਗਏ ਅੰਦਰ ਇਹਦੇ ਹੋਰ ਜੀ ਸਾਸ ਪਾਈਆ ਕਰਕੇ ਆਪਣਾ ਹੁ ਪਾਣੀ ਪਰ ਕੇ ਮੁੱਛੀਆਂ ਕਰਕੇ ਨਾ ਤੇ ਭਾਜੀ ਸਾਨੂੰ ਇੱਕ ਹੋਰ ਵੀ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਪਤਾ ਲੱਗੀ ਆ ਕਹਿੰਦੇ ਇਸ ਪਵਿੱਤਰ ਜਗ੍ਹਾ ਦੀ ਜਦੋਂ ਦਾ ਨਿਕਲਿਆ ਆ ਤੇ ਪਹਿਲਾਂ ਵੀ ਚਲੋ ਹੋ ਸਕਦਾ ਆ ਕਹਿੰਦੇ ਇਸ਼ਾਤਾਰੀ ਨਾਗਾਂ ਦਾ ਜੋੜਾ ਮਤਲਬ ਨਿਗਰਾਨੀ ਰੱਖਦਾ ਆ ਪਹਿਰਾ ਆ ਇਸ਼ਾਤਾਰੀ ਨਾਗਾਂ ਦਾ ਤੇ ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਭਾਜੀ ਹਾਂਜੀ ਹਾਂਜੀ ਜੂ ਜੀ ਆਜੋ ਹਾਂਜੀ ਹਾਂਜੀ ਦੱਸੋ ਭਾਜੀ ਜਦੋਂ ਆਪਣਾ ਇਹ ਮੰਦਿਰ ਨਿਕਲਿਆ ਸੀ ਆਪਣਾ 2005 ਚ ਠੀਕ ਹੈ ਜੀ ਹਾਂਜੀ ਇਹ ਨਿਕਲੇ ਵੀ ਆਪਣਾ ਸੌਂਦੇ ਮਹੀਨੇ ਸੀ ਦਿਨ ਸੀ ਐਤਵਾਰ ਠੀਕ ਹੈ ਜੀ ਹਾਂਜੀ ਤਾਂ ਸੋਮਵਾਰ ਅਸੀਂ ਸਵੇਰੇ ਆਪਾਂ ਐਤਵਾਰ ਕੱਢ ਕੇ ਚਲਾ ਗਏ ਸੀ ਤਾਂ ਫਿਰ ਸੋਮਵਾਰ ਆਪਾਂ ਤਾਂ ਸਵੇਰੇ ਜਦੋਂ ਆਏ ਤਾਂ ਡੈਡੀ ਹੁਣੀ ਸਾਡੇ ਨਾਲ ਨਹੀਂ ਆਏ ਤਾਂ ਫਿਰ ਮੈਂ ਸੀ ਤਾਂ ਭਰਾ ਸੀ ਮੇਰੇ ਨਾਲ ਤਾਂ ਅਸੀਂ ਉਹਦੇ ਵਿੱਚ ਮੈਂ ਛੋਟਾ ਹੁੰਦੀ ਸੀ ਜ਼ਿਆਦਾ ਤਾਂ ਭਰਾ ਮੇਰਾ ਥੋੜਾ ਵੱਡਾ ਹੁੰਦਾ ਸੀ ਤਾਂ ਜਿਹੜੀ ਕਹਿੰਦੇ ਥੋੜਾ ਸਾਸਪਈਆ ਕਰਿਓ ਤਾਂ ਨਾਲ ਕੱਚੀ ਰੋਟੀ ਚਾੜ ਕੇ ਆਉ ਸੋਮਵਾਰ ਹੈਗਾ ਸਾਸਪਈਆ ਕਰਿਓ ਤਾਂ ਜਦੋਂ ਅਸੀਂ ਆਨੇ ਆ ਤਾਂ ਅਸੀਂ ਰੋਡ ਤੋਂ ਥੋੜਾ ਥੱਲੇ ਉਤਰੇ ਆ ਤਾਂ ਦੇਖਿਆ ਬੁੜੀਆਂ-ਬੁੜੀਆਂ ਮਤਲਬ ਕਾਫੀ ਇਕੱਠੀਆਂ ਹੋਈਆਂ ਪਈਆਂ ਅਸੀਂ ਵਿਵੜੇ ਦੀਆਂ ਇਧਰ ਪੱਥੇ-ਪੱਥੇ ਲੈਣ ਆਂਦੀਆਂ ਸੀ ਤਾਂ ਸਾਨਿਓ ਕਹਿੰਦੇ ਸੀ ਤੁਸੀਂ ਮੇਰੇ ਅੱਗੇ ਨਾ ਜਾਓ ਮੈਂ ਨਾਗ ਬਹੁਤ ਭਾਰਾ ਬੈਠਾ ਵੜਾ ਸ਼ਿਵਲਿੰਗ ਦਾ ਪੂਰਾ ਘੇਰਾਵਰ ਕੇ ਨਾਗ ਛਾਂ ਕਰਕੇ ਬੈਠਾ ਸੀ ਜੀ ਹਾਂ ਤੇਲ ਹਸੀ ਹਾਂ ਜੀ ਉਸ ਤੋਂ ਬਾਅਦ ਪਿੰਡ 'ਚ ਸਾਰੇ ਪਾਸੇ ਰੋਲਾ ਪਾ ਗਿਆ ਬਾਕੀ ਸੇਵਾਦਾਰਾਂ ਅਗੇ ਬਰਾਥੋ ਹਤੀ ਸਾਰਾ ਹੀ ਕੱਤ ਲੈ ਜੀ ਮਤਲਬ ਉਦੋਂ ਤੋਂ ਪਤਾ ਲੱਗਾ ਕਿ ਇਸ਼ਾਤਾਰੀ ਨਾਗਾਂ ਦਾ ਜੋੜਾ ਰੱਖਿਆ ਕਰਦਾ ਇਸ ਜਗ੍ਹਾ ਦੀ ਬਾਜੀ ਆਉਂਦੀਆਂ ਪੁਰਾਣੀਆਂ ਮੂਰਤੀਆਂ ਵੀ ਹੈਗੀਆਂ ਆਉਦੀ ਪੁਰਾਣੀ ਬਰਮੀ ਵੀ ਹੈਗੀ ਐ ਅੱਛਾ ਜੀ ਹਾਂ ਜੀ ਚਲੋ ਦਿਖਾਉਂਦੇ ਆਂ ਤੇ ਬਾਜੀ ਹੁਣ ਮਤਲਬ ਕਿੰਨੇ ਕ ਲੋਕਾਂ ਨੂੰ ਦਰਸ਼ਨ ਹੁੰਦੇ ਐ ਇਸ਼ਾਤਾਰੀ ਨਾਗਾਂ ਦੇ ਜੋੜੇ ਦੇ ਹਾਂ ਜੀ ਸਾਰੇ ਕਰਕੇ ਜਾਂਦੇ ਜੋ ਵੀ ਆਉਂਦੇ ਐ ਦਰਸ਼ਕ ਕਰਨ ਪੂਰੇ ਮਤਲਬ ਹਰ ਕਿਸੇ ਨੂੰ ਦਰਸ਼ਨ ਹੁੰਦੇ ਐ ਬਾਜੀ ਹਾਂ ਜੀ ਹਾਂ ਜੀ ਦੇਖ ਲਓ ਤੁਸੀਂ ਬਾਕੀ ਕਰਮਾਂ ਨਾਲ ਸਾਰਾ ਕਿੰਨੀ ਚਮਤਕਾਰ ਦੀ ਜਗ੍ਹਾ ਆ ਬਾਕੀ ਕਰਮਾਂ ਨਾਲ ਜੀ ਕਰਮਾਂ ਦੇ ਨਾਲ ਬਾਜੀ ਦੇਖੋ ਜਿਹਦਾ ਕਰਮ ਤੇਜ ਆ ਉਹਨੂੰ ਦਰਸ਼ਨ ਦੇਣੇ ਇਨੰਦੀ ਨਵੇਂ ਆ ਥੜਾ ਸਾਰਾ ਪੁਰਾਣਾ ਠੀਕ ਆ ਹਾਂਜੀ ਇਹ ਨੰਦੀ ਤੋਂ ਸਮਝ ਲੋ ਇੰਨੀ ਉੱਚੀ ਮੁੱਟੀ ਸੀ ਤੇ ਇੱਕ ਫੁੱਟ ਹੀ ਪੂਰੀ ਠੀਕ ਆ ਠੀਕ ਆ ਹਾਂ ਪੂਰੀ ਲੈਵਲ ਮੁੱਟੀ ਰਹਿਣਾ ਸੀ ਹਾਂ ਮਜ਼ਬੂਤੀ ਦੇਖ ਲੋ ਜੀ ਹੈ ਹੋਰ ਜੀ ਮੈਂ ਕਹਾਂ ਮਜ਼ਬੂਤੀ ਪੂਰੀ ਆ ਜੀ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਆ ਇਹ ਜਿਹੜਾ ਥੜਾ ਆ ਸਦੀਆਂ ਪੁਰਾਣਾ ਆ ਹਜ਼ਾਰਾਂ ਸਾਲ ਅਸੀਂ ਕਹਿ ਸਕਦੇ ਆ ਹੋ ਗਏ ਆ ਅੱਜ ਵੀ ਮਜ਼ਬੂਤ ਆ ਨੰਦੀ ਜੀ ਦੀ ਲੇਕਿਨ ਮੂਰਤੀ ਜਿਹੜੀ ਆ ਇਹ ਨਵੀਂ ਬਣਾਈ ਗਈ ਆ ਪ੍ਰਾਣ ਨੰਦੀ ਵੀ ਤੁਹਾਨੂੰ ਦਿਖਾਣਾ ਉਹ ਵੀ ਆਜੋ ਇਹ ਸ਼ੇਪਰਵਾਰ ਸੀ ਤਾਂ ਇਹ ਥੋੜਾ ਉੱਚਾ ਕਰਕੇ ਨਾ ਸਾਰਾ ਮਤਲਬ ਗਿਰ ਗਿਆ ਸੀ ਮਰ ਮਲਬਾ ਹੋ ਗਿਆ ਸੀ ਤਾਂ ਆਪਣੇ ਸਰੀਏ ਪਾਲਕੀ ਠੀਕ ਹੈ ਪਹਿਲੇ ਪਾਲਕੀ ਬਣੀ ਹੁੰਦੀ ਸੀ ਪਰ ਆਹ ਸਰੀਏ ਪੁਰਾਣੇ ਵਾਲੇ ਅੱਛਾ ਇਹ ਸਭ ਸਰੀਏ ਪੁਰਾਣੇ ਆ ਇਹ ਸਰੀਏ ਪੁਰਾਣੇ ਆ ਹਮ ਇਹ ਜਿੰਨੇ ਮਤਲਬ ਮੰਦਿਰ ਸਾਰਾ ਚੱਕਿਆ ਦਾ ਸਾਰੀਆਂ ਪ੍ਰਾਣੀਆਂ ਨਹੀਂ ਆ ਤੋ ਚੱਕਿਆ ਹੋਇਆ ਹੈ ਸਾਰਾ ਇਹਦਾ ਮਤਲਬ ਭਾਜੀ ਅਸੀਂ ਕਿੰਨਾ ਕ ਪੁਰਾਣਾ ਕਹਿ ਸਕਦੇ ਆ ਇਹ 500 ਸਾਲ ਪੁਰਾਣਾ ਭਾਜੀ ਮਤਲਬ ਰਾਜਿਆਂ ਦੇ ਸਮੇਂ ਦਾ ਦਾ ਸਗਾਨਾ ਜੀ ਹਾਂ ਜੀ ਹਾਂ ਜੀ ਜਦੋਂ ਮਤਲਬ ਕਿਲਾ ਬਣਿਆ ਸੀ ਨਾ ਬਜਵਾੜੇ ਵਾਲਾ ਬਜਵਾੜੇ ਵਾਲਾ ਇਹ ਮਤਲਬ ਸੇ ਵੀ ਬਣਿਆ ਹੋਇਆ ਸਾਰੀ ਅੱਛਾ ਅੱਛਾ ਸਮਝਦਾ ਤੇ ਨੰਦੀ ਜੀ ਦੀ ਪ੍ਰਾਣੀ ਮੂਰਤੀ ਆਜੋ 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 ਆ ਬਾਬਾ ਜੀ ਦੀ ਮੂਰਤੀ ਪੁਰਾਣੀ ਹੈ ਜੀ ਇਹ ਜੇ ਨਾਲ ਗੋਗਾਂ ਦੇਖੂਗਾ ਮੂਰਤੇ ਬਾਬਾ ਜੀ ਬੈਠੇ ਆ ਇਹ ਭਾਜੀ ਕਿਹੜੇ ਬਾਬਾ ਜੀ ਇਹ ਬਾਬਾ ਬਲਖਨਾਥ ਜੀ ਅੱਛਾ ਬਾਬਾ ਬਲਖਨਾਥ ਜੀ ਦਾ ਸਰੂਪ ਹੈ ਹਾਂਜੀ ਆ ਗੁਰੂ ਨਾਨਕ ਦੇਵ ਜੀ ਭੁੱਗਿਆ ਹੈਗਾ ਆ ਆਪਣੀ ਲਗਾਇਆ ਲਓ ਜੀ ਕਰੋ ਦਰਸ਼ਨ ਬੱਬਾ ਬਲਖਨਾਥ ਜੀ ਦੇ ਸਰੂਪ ਦੇ ਬਿਲਕੁਲ ਬਾਬਾ ਬਲਖਨਾਥ ਜੀ ਦੀ ਮੂਰਤੀ ਦੇ ਨਾਲ ਜੋ ਪੱਥਰ ਦੀ ਮੂਰਤੀ ਆ ਇਹ ਬਾਬਾ ਬਲਖਨਾਥ ਜੀ ਦੀ ਆ ਜਿਹੜੀ ਖਦਾਈ ਦੌਰਾਨ ਥੱਲੇੋਂ ਨਿਕਲੀ ਸੀ ਧਰਤੀ ਦੇ ਵਿੱਚੋਂ ਇੱਕ ਵਾਰ ਫਿਰ ਦੁਬਾਰਾ ਬਿਲਕੁਲ ਨਜ਼ਦੀਕ ਤੋਂ ਦਿਖਾਉਂਦੇ ਆ ਕਿਉਂਕਿ ਇਸ ਤਰ੍ਹਾਂ ਦੀਆਂ ਪੁਰਾਣੀਆਂ ਨਿਸ਼ਾਨੀਆਂ ਕਰਮਾਂ ਵਾਲਿਆਂ ਨੂੰ ਹੀ ਦੇਖਣ ਨੂੰ ਮਿਲਦੀਆਂ ਦੇਖ ਲਓ ਬਾਬਾ ਬਲਖਨਾਥ ਜੀ ਦੀ ਸਦੀਆਂ ਪੁਰਾਣੀ ਮੂਰਤੀ ਇਸੇ ਕਰਕੇ ਇਸ ਜਗ੍ਹਾ ਚਮਤਕਾਰ ਹੁੰਦੇ ਰਹਿੰਦੇ ਆ ਗੁਰੂ ਨਾ ਝੜੀਏ ਆਪਣੇ ਆਪ ਇੱਥੇ ਬੂਤਾ ਉੱਗਿਆ ਆਪਣੀ ਲਗਾਇਆ ਗਿਆ ਅੱਛਾ ਜੀ ਇਹ ਬਾਬਾ ਜੀ ਦੇ ਵਾਸਤੇ ਖਲੇ ਕੀਤਾ ਸੀ ਨਾ ਤਾਂ ਫਿਰ ਤਾਂ ਕਰਕੇ ਬਾਬਾ ਜੀ ਦਾ ਵਾਸ ਇੱਥੇ ਪਾ ਇੱਥੇ ਦਿੱਤਾ ਜਾਂਦਾ ਸਾਨੂੰ ਤਾਂ ਬਾਈ ਬਹੁਤ ਸ਼ਾਂਤੀ ਮਿਲਦੀ ਹੁੰਦੀ ਹੈ ਇਸ ਜਗ੍ਹਾ ਕੋ ਹਾਂਜੀ ਹਾਂਜੀ ਬੋ ਜੀ ਬੋ ਜੀ ਹਾਂਜੀ ਆ ਮੂਰਤੀ ਬ੍ਰਹਮਾ ਵਿਸ਼ਨੂ ਮਹੇਸ਼ ਇਹ ਗੁਰੂ ਦਾਤਰਾ ਜੀ ਬਾਬਾ ਜੀ ਦੇ ਗੁਰੂ ਠੀਕ ਹੈ ਠੀਕ ਹੈ ਜੀ ਹਾਂਜੀ ਬਾਬਾ ਬਲਕਨਾਥ ਹੈ ਔਰ ਇਹ ਗੁਰੂ ਆ ਗੁਰੂ ਦਾਤਰਾ ਜੀ ਇਹ ਤਿੰਨੀ ਮੂਰਤੀ ਮਤਬ ਇਹ ਇੱਕ ਸੂਰ ਰੰਦਾ ਤੁਸੀਂ ਕਰ ਸਕਦੇ ਆ ਦਰਸ਼ਨ ਸਦੀਆਂ ਪੁਰਾਣੀ ਮੂਰਤੀ ਦੇ ਪਹਿਲਾਂ ਵੀ ਅਸੀਂ ਤੁਹਾਨੂੰ ਦਿਖਾਈ ਆ ਬਰਮਾ ਮਿਸ਼ਨੂ ਮਹਿਜ ਜੀ ਦੀ ਜਿਹੜੀ ਥੱਲੀੋਂ ਨਿਕਲੀ ਸੀ ਖਦਾਈ ਦੌਰਾਨ ਉਹ ਭਾਜੀ ਇਸ ਮੂਰਤੀ ਬਾਰੇ ਹਾਂ ਜਿੱਥੇ ਬਰਸਦਾ ਬਣਦਾ ਨਾ ਸ਼ੁਪਨਾ ਸ਼ਿਵਲਿੰਗ ਅਮਰਨਾਥ ਹਾਂ ਇਹ ਉਹ ਚੀਜ਼ ਹੈ ਅੱਛਾ ਜੋ ਅਮਰਨਾਥ ਸ਼ਿਵਲਿੰਗ ਬਣਦਾ ਪਰ ਇਹ ਗੱਬੇ ਇਹਦੇ ਬਰਸਦਾ ਸ਼ਿਵਲਿੰਗ ਬਣਦਾ ਹੈ ਜੀ ਇਹਦੀ ਤੇ ਬੋਤਾਂ ਹਾਂ ਇਹ 9 ਗ੍ਰਹਿ ਦਿਖਾਤੇ ਨੇ ਇਹ ਪੁਰਾਣੇ 9 ਗ੍ਰਹਿ ਹੈ ਜੀ ਬਹੁਤ ਜਿਆਦਾ ਭਾਜੀ ਅਸੀਂ ਹੈਰਾਨ ਹੋ ਰਹੇ ਹਾਂ ਇੰਨੀਆਂ ਪੁਰਾਣੀਆਂ ਪੁਰਾਣੀਆਂ ਨਿਸ਼ਾਨੀਆਂ ਦੇਖ ਕੇ ਜਿਹੜੀਆਂ ਥੱਲਿਓਂ ਨਿਕਲੀਆਂ ਧਰਤੀ ਚੋਂ ਮਾਂ ਦੁਰਗਾ ਦੀ ਮਾਂ ਪਾਰਵਤੀ ਦੀ ਮੂਰਤੀ ਆ ਦੇਖ ਅੱਛਾ ਇਹ ਵੀ ਥੱਲਿਓਂ ਨਿਕਲੀਆਂ ਭਾਜੀ ਹਾਂ ਜੀ ਇਹ ਇੱਥੇ ਬਰਾਜਮੇ ਮਿਲੀ ਸੀ ਤਾਂ ਥੋੜੀ ਨੀਚੇ ਕਰਕੇ ਥੋੜੀ ਉੱਤੇ ਲੈ ਆਂਦੀ ਆ ਬਾਕੀ ਹੈ ਇੱਥੇ ਸੀ ਬਰਾਜਮੇ ਆ ਮਾਂ ਦੁਰਗਾ ਦੀ ਆ ਮਾਂ ਪਾਰਵਤੀ ਦੀ ਮੂਰਤੀ ਆ ਮਾਸੇਤ ਲਾ ਦੀਆ ਇਹ ਮਾਸੇਤ ਲਾ ਦੀਆ ਅਬੈਸ਼ਨੂਮਾ ਦੀ ਗਰਭ ਜੂਮ ਜਿੱਥੋਂ ਆਪਾਂ ਕੋਸ ਕਰਦੇ ਹਾਂ ਦਾ ਮੱਥਾ ਟੇਕਣ ਵਾਹ ਬਈ ਵਾਹ ਦੇਖ ਲਓ ਭਾਜੀ ਇਹ ਹਿਸ਼ਾਰਪਤੀ ਦੇ ਦਰਸ਼ਨ ਹੋ ਰਹੇ ਸਾਰੇ ਹੈ ਹਾਂਜੀ ਮਾਕੰਤਪੂਨੀ ਦੀ ਹੈ ਨਾ ਭਾਜੀ ਹਾਂ ਜਮਾਚੰਤਪੂਨੀ ਆਮਗਜਵਾਲਾ ਭਾਜੀ ਇਹ ਸਾਰੀਆਂ ਮੂਰਤੀਆਂ ਇਹ ਸਾਰੀਆਂ ਨੀਚੋਂ ਮਿਲੀਆਂ ਇੱਥੋਂ ਮਿਲੀਆਂ ਪੁਰਾਣੀਆਂ ਤਾਸ਼ਤੀ ਵਿੱਚੋਂ ਮਿਲੀਆਂ ਇਹ ਹਾਂਜੀ ਪੁਰਾਣੀਆਂ ਮੂਰਤੀਆਂ ਇਹ ਦੇਖ ਲਓ 500 ਸਾਲ ਪੁਰਾਣੀਆਂ ਜੀ ਹਾਂਜੀ ਆ ਜੋ ਬਾਕੀ ਤਾਂ ਦੁਕਾਨਾਂ ਜਿਹੜੇ ਸਾਰੀਆਂ ਮਤਲਬ ਲੱਗ ਲੱਗ ਮਿਲੀਆਂ ਮੂਰਤੀਆਂ ਸਾਰੀਆਂ ਇਦਾਂ ਮਤਲਬ ਪਾਣੀ ਦੇ ਬਾਹਰ ਨਾਲ ਅੱਛਾ ਜਦੋਂ ਬਾਜੀ ਫੇਰ ਖਦਾਈ ਹੋਈ ਫੇਰ ਬਹੁਤ ਕੁਝ ਮਿਲਿਆ ਇੱਥੋਂ ਆ ਨਾ ਹਾਂਜੀ ਇਹ ਸਾਰੀਆਂ ਮੂਰਤੀਆਂ ਕਿੱਥੇ ਆ ਰਕੇ ਆਪਾਂ ਇੱਥੇ ਰੱਖੀਆਂ ਜਿਹੜੀਆਂ ਨੀਚੇ ਮਿਲੀਆਂ ਤੇ ਬਾਜੀ ਇੱਕ ਵਾਰ ਦੱਸੋ ਸਾਡੇ ਦਰਸ਼ਕਾਂ ਨੂੰ ਸਾਰੇ ਨਾਲ-ਨਾਲ ਦੱਸੋ ਤੇ ਤੁਸੀਂ ਨਾਲ ਨਾਲ ਦੱਸ ਦਿਓ ਇਹ ਨੰਦੀ ਜੀ ਜੋ ਥੜੇ ਉੱਤੇ ਸੀ ਨਾ ਹਾਂਜੀ ਇਹ ਖੰਡਰ ਤੋਂ ਹੋ ਗਿਆ ਇਹ ਨੰਦੀ ਜੀ ਦਾ ਸਰੂਪ ਵਾਹ ਪੁਰਾਣਾ ਤੁਗਾ ਜਿੰਨੀ ਕੜਾਈ ਆ ਸਾਰੀ ਪੁਰਾਣੀ ਹੈ ਆ ਮੂਸਾ ਜੀ ਦੀ ਮੂਸਾ ਜੀ ਹਾਂ ਜੀ ਮੂਸਾ ਜੀ ਠੀਕ ਹੈ ਜੀ ਹਾਂ ਇੱਕਲੇ ਨਾ ਦੇਵਤਾ ਦੀ ਹੈ ਠੀਕ ਹੈ ਜੀ ਹਾਂ ਜੀ ਆ ਮਗਰ ਦੇਖੋ ਛੇਸ਼ਨਗ ਦੀ ਹੈ ਜੀ ਆਹ ਤੇ ਆਪ ਤੁੰਗੜੀ ਹਾਂ ਜੀ ਇਹ ਪੁਰਾਣੀ ਪੱਥਰ ਦੀ ਹੈ ਛੇਸ਼ਨਗ ਦੀ ਮੂਰਤੀ ਹੈ ਆ ਬਰਮੀ ਹੈ ਜੀ ਉਹਦੀ ਅੱਛਾ ਇਹ ਬਰਮੀ ਆ ਭਾਜੀ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਹਾਂ ਜੀ ਇਹ ਪੁਰਾਣੀ ਬਰਮੀ ਹੈ ਜੀ ਪੱਥਰ ਦੀ ਜਿਹੜੀ ਪਰਾਲੀ ਬਣੀ ਹੋਈ ਜੀ ਜਿਹੜੀ ਪਹਿਲਾਂ 500 ਸਾਲ ਪਹਿਲਾਂ ਬਣਾਈ ਸਮੁੰਦਰ 12ਵੀਂ 500 ਸਾਲ ਪੁਰਾਣੀ 12ਵੀਂ ਦੇ ਲੋ ਹੈ ਹਾਂਜੀ ਹਾਂਜੀ ਆ ਸ਼ੇਸ਼ਨਾਗ ਆ ਜੀ ਠੀਕ ਹੈ ਜੀ ਹਾਂਜੀ ਤਾਂ ਇਕੱਲੇ 나ਦੀਪਤਾ ਜੀ ਇਹ ਇਕੱਲੇ 나ਗ ਦੇਵਤਾ ਜੀ ਇਕੱਲੇ 나ਦੀਪਤਾ ਜੀ ਤੇ ਭਾਜੀ ਸਾਨੂੰ ਹੁਣ ਇਹ ਦੱਸੋ ਇਸ਼ਾਤਾਰੀ ਜਿਹੜਾ ਨਾਗਾਂ ਦਾ ਜੋੜਾ ਆ ਹਾਂਜੀ ਹਾਂਜੀ ਤੇ ਤੁਸੀਂ ਕਦੀ ਉਹਨਾਂ ਦਾ ਵੱਡਾ ਸਰੂਪ ਦੇਖਿਆ ਅਜੇ ਤੱਕ ਹਾਂਜੀ ਜਿਹੜੀ ਹੁਣ ਪਹਿਲਾਂ ਖੇਤੀ ਕਰਦੇ ਸੀ ਸਾਡੇ ਹਾਂ ਤਾਂ ਉਹ ਖੇਤਾਂ ਚ ਚਲਾ ਜਾਂਦੇ ਸੀ ਤਾਂ ਫੇ ਮੈਂ ਛੋਟਾ ਸੀ ਤੇ ਮੈਂ ਫੇ ਅੰਦਰ ਸੋ ਜਾਂਦਾ ਇੱਕ ਕਮਰੇ ਦੇ ਅੱਛਾ ਜੀ ਹਾਂਜੀ ਤਾਂ ਜਦੋਂ ਮੈਂ ਉੱਥੇ ਜਾ ਕੇ ਦੇਖਦਾ ਹੁੰਦਾ ਸੀ ਸਾਹਿਬ ਹਾਂਜੀ ਕਈ ਵਾਰੀ ਇੱਥੇ ਵਿੱਚ ਹੁੰਦੇ ਸੀ ਠੀਕ ਆ ਜੀ ਇਹਨੂੰ ਕਰਕੇ ਕਈ ਵਾਰੀ ਇੱਥੇ ਵਿੱਚ ਹੁੰਦੇ ਸੀ ਤੇ ਬਈ ਮਤਲਬ ਬੈੰਦਾ ਜੋੜਾ ਹੀ ਸੀ ਸ਼ਾਇਦ ਹਾਂਜੀ ਜੋੜਾ ਜੋੜਾ ਹੀ ਇੱਕ ਉੱਥੇ ਬੈੰਦੇ ਕਿੱਥੇ ਬੈੰਦੇ ਹੀ ਜਦੋਂ ਮੈਨੂੰ ਦੇਖ ਲੈਂਦੇ ਸੀ ਤਾਂ ਉੱਠ ਕੇ ਚਲਾ ਜਾਂਦੇ ਸੀ ਭਾਜੀ ਇਸ ਗੱਲ ਦਾ ਕਿੰਨੇ ਕੁ ਸਰਦਾਲਾਂ ਨੂੰ ਪਤਾ ਕਿ ਇੱਥੇ ਇਸ਼ਿਆਤਰੀ ਨਾਗਾਂ ਦਾ ਪੈਦਾ ਆ ਹਾਂਜੀ ਹਾਂਜੀ ਸਾਰੇ ਪਤਾ ਹੀ ਸਾਰੇ ਆਪਣੇ ਆਉਂਦੇ ਜਿੰਨੇ ਮਤਲਬ ਲੋਕ ਇੱਥੇ ਆਉਂਦੇ ਸਭ ਨੂੰ ਪਤਾ ਆ ਕਿ ਇੱਥੇ ਇਸ਼ਿਆਤਰੀ ਨਾਗਾਂ ਦਾ ਜੋੜਾ ਰਹਿੰਦਾ ਆ ਹਾਂਜੀ ਲੋਕਲ ਹੈਗੇ ਨਾ ਹਾਂਜੀ ਹਾਂਜੀ ਸਾਰਿਆਂ ਨੂੰ ਪਤਾ ਹੀ ਹੈ ਠੀਕ ਆ ਠੀਕ ਆ ਜੀ ਫੇਜ਼ਾ ਭਾਜੀ ਇਸ ਹਿਸਾਬ ਨਾਲ ਤਾਂ ਫਿਰ ਸਦੀਆਂ ਹੋ ਗਈਆਂ ਰਹਿੰਦੇ ਆ ਨਾ ਭਾਜੀ ਦੇਣ ਹਾਂਜੀ ਉਸ ਟਾਈਮ ਦਾ ਹੀ ਜਦੋਂ ਮੰਦਰ ਬਣਿਆ 5 ਸਾਲ ਪਹਿਲੇ ਉਸ ਟਾਈਮ ਦੇ ਉਸ ਟਾਈਮ ਸਾਰੇ ਬਰਾਜਦਮ ਸੀ ਨਾ ਜਿੱਦਾਂ ਮੂਰਤੀਆਂ ਉਸ ਟਾਈਮ ਹੁੰਦੀ ਸੀ ਪੂਜਾ ਹੋਂ ਤਾਂ ਉਧਰ ਸਾਹਮਣੇ ਹੁਣ ਕਰ ਦਿੱਤੀ ਜਿਵੇਂ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਇਸ ਜਗ੍ਹਾ ਤੋਂ ਮੂਰਤੀਆਂ ਨਿਕਲੀਆਂ ਤੇ ਉਸ ਤੋਂ ਬਾਅਦ ਇਸ਼ਾਤਾਰੀ ਨਾਗਾਂ ਦਾ ਜੋੜ ਇੱਥੇ ਰਹਿਣ ਲੱਗਾ ਆ ਗਿਆ ਹਾਂ ਜੀ ਹਾਂ ਜੀ ਉਸ ਤੋਂ ਬਾਅਦ ਉਹ ਆਂਦੇ ਮਾਰੇ ਇੱਥੇ ਫੇਰ ਆਉਂਦੇ ਸਾਰਾ ਸਾਰਾ ਫੇਰ ਆਉਂਦੇ ਚਲੋ ਆਓ ਭਾਜੀ ਨਾਲ ਨਾਲ ਅਸੀਂ ਗੱਲਬਾਤ ਕਰ ਤੇ ਭਾਜੀ ਅੱਜ ਤੱਕ ਮਤਲਬ ਕਿੰਨੇ ਕੇ ਸ਼ਰਧਾਲੂਆਂ ਨੂੰ ਉਹਨਾਂ ਦੇ ਦਰਸ਼ਨ ਹੋਏ ਆ ਇਸ਼ਾਤਾਰੀ ਨਾਗਾਂ ਦੇ ਤੁਹਾਨੂੰ ਦੱਸਿਆ ਹੋਊਗਾ ਜਿੱਦਾਂ ਹੁਣ ਭਗਤ ਆਉਂਦੇ ਆ ਇੱਥੇ ਉਹ ਦੱਸਦੇ ਵੀ ਨੇ ਸਾਨੂੰ ਵੀ ਤਾਂ ਜੀ ਜਦੋਂ ਤੁਹਾਨੂੰ ਦਾਦਾ ਜੀ ਬਹੁਤ ਪੁਰਾਣੀ ਗੱਲ ਹੈ ਇੱਕ ਹਾਂਜੀ ਇਹ ਜਾਦਾ ਨਹੀਂ ਤਾਂ 12 ਸਾਲ ਹੋ ਗਈ ਗੱਲ ਨੂੰ ਜੀ ਠੀਕ ਆ ਜੀ ਤਾਂ ਮੈਂ ਸਵੇਰੇ ਉਸ ਵੱਲੇ ਆਪਣੇ ਰਸਟ ਹੈ ਨਹੀਂ ਸੀ ਆਪਣੀ ਉਸ ਵੱਲੇ ਪਰਾ ਵਿਜਵਾੜੇ ਘਰ ਆ ਤਾਂ ਉੱਥੇ ਜਾ ਕੇ ਮੈਂ ਸੁਣਦਾ ਹੁੰਦਾ ਸਵੇਨ ਤੜਕੇ ਆਪਣੇ 4 ਵਜੇ ਸਵੇ ਨੂੰ ਘਰ ਚੱਲ ਕੇ ਆ ਜਾਣਾ ਤਾਂ ਜਦੋਂ ਮੈਂ ਦੇਖਿਆ ਤਾਂ ਇੱਥੇ ਮਾਰੇ ਗੱਡੀ ਖੜੀ ਦਰਵਾਜ਼ੇ ਮੋਰੇ ਉਸ ਟਾਈਮ ਸੀੜੀਆਂ ਦਾ ਹੁੰਦਾ ਸੀ ਟਾਈਮ ਤਾਂ ਪੂਰੀ ਸੀੜੀਆਂ ਨਾਲ ਭਰੀ ਪਈ ਸੀ ਜੀ ਐਲਸੀਡੀ ਉਹ ਗੱਡੀ ਪੂਰੀ ਉਹ ਟਾਟਾਕੀਆਂ ਵੀ ਖੁੱਲੀਆਂ ਪਈਆਂ ਸੀ ਤਾਂ ਮੈਂ ਦੇਖਿਆ ਮੈਨੂੰ ਤਾਂ ਪਤਾ ਨਹੀਂ ਤਾਂ ਫਿਰ ਮੈਂ ਆਪਣਾ ਤੂਬਤੀ ਲਾ ਪਿਆ ਕੰਨ ਫਿਰ ਮੈਂ ਗੱਲ ਨਹੀਂ ਗੋਲੀ ਤਾਂ ਫਿਰ ਦੋ ਤਿੰਨ ਘੰਟੇ ਬਾਅਦ ਦੋ ਮੁੰਡੇ ਆਏ ਤਾਂ ਫਿਰ ਉਹਨਾਂ ਦੱਸਿਆ ਕਹਿੰਦੇ ਅਸੀਂ ਤਾਂ ਸੋਚਿਆ ਸੀ ਚਲੋ ਨਵਾਂ ਮੰਦਰ ਨਿਕਲਿਆ ਮੱਥਾ ਟੇਕ ਚੱਲਦੇ ਆ ਤਾਂ ਕਹਿੰਦੇ ਸਾਨੂੰ ਅੰਦਰ ਹੀ ਨਹੀਂ ਆਉਣ ਦਿੱਤਾ ਹੀ ਇੱਕ ਉੱਥੇ ਖੜ ਗਿਆ ਇੱਕ ਉੱਥੇ ਖੜ ਗਿਆ ਫਰਾਟਾ ਹੀ ਇੰਨਾ ਜ਼ੋਰ ਦਾ ਮਾਰਦੇ ਸੀ ਮਤਲਬ ਗੱਡੀ ਛੱਡ ਕੇ ਦੌੜਨਾ ਪੈ ਗਿਆ ਜੀ ਉਹਨਾਂ ਇਹ ਤਾਂ ਭਾਜੀ ਬਹੁਤ ਵਿਚਾਰ ਰੂਪ ਆ ਉਹਨਾਂ ਦਾ ਹਾਂਜੀ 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 ਐਨਾ ਮਤਲਬ ਪਹਿਰਾ ਹੀ ਹੈਗਾ ਜਿਉਂ ਆਉਂਦਾ ਇੱਥੇ ਕਿਰਪਾ ਹੈਗੀ ਜੀ ਉਹਦੀ ਭਾਜੀ ਇਸ ਜਗ੍ਹਾ ਤੇ ਹੀ ਪਹਿਰਾ ਆ ਇਸ਼ਤਾਰੀ ਨਾਗਾਂ ਦਾ ਜਾਂ ਆਲੇ ਦੁਆਲੇ ਪਿੰਡਾਂ 'ਚ ਵੀ ਹੈਗਾ ਕਈ ਜਗ੍ਹਾ ਤੇ ਅਸੀਂ ਸੁਣਿਆ ਇੱਕ ਅਸੀਂ ਗਦਾਸਪੁਰ ਵੀਡੀਓ ਬਣਾਈ ਸੀ ਉੱਥੇ 22 ਪਿੰਡਾਂ ਦੇ ਪਹਿਰਾ ਆ ਹਾਂਜੀ ਹਾਂਜੀ ਨਹੀਂ ਇਹ ਆਪਣਾ ਜਿਹਨਾਂ ਆਪਣੇ ਮੰਦਿਰ ਦੀ ਹੱਦ ਆ ਗਈ ਹੈ ਸਿਰਫ ਮੰਦਿਰ ਦੀ ਰਾਖੀ ਕਰਦੇ ਇਸ਼ਤਾਰੀ ਭਾਜੀ ਹਾਂਜੀ ਮੰਦਿਰ ਦੀ ਰਾਖੀ ਕਰਦੇ ਜੀ ਠੀਕ ਆ ਠੀਕ ਆ ਕੋਲੇ ਨਾ ਦੇ ਸੇਵਕ ਪਰ ਮੰਦਿਰ ਤੱਕੇ ਮੰਦਿਰ ਤੱਕ ਹੀ ਆ ਭਾਜੀ ਬਾਕੀ ਉਹਦੀ ਮਤਲਬ ਪਹਿਰਾ ਪੂਰਾ ਜ ਠੀਕ ਆ ਠੀਕ ਆ ਜੀ ਕੋਈ ਅੰਦਰ ਦਾ ਬੰਦਾ ਹੋਵੇ ਤਾਂ ਨਹੀਂ ਅੰਦਰ ਆਉਂਦੇ ਹਾਂਗੇ ਅੱਛਾ ਜੀ ਹਾਂਜੀ ਤੁਸੀਂ ਦੇਖ ਲਓ ਭਰਾ ਉਹਨਾਂ ਦਾ ਕਹਿਣਾ ਆ ਕਿ ਜੇ ਕੋਈ ਇਦਾਂ ਦਾ ਬੰਦਾ ਹੋਵੇ ਜਿਹਦੀ ਗਲਤ ਸੋਚ ਹੋਵੇ ਉਹ ਨਹੀਂ ਅੰਦਰ ਨਹੀਂ ਆਉਂਦਾ ਜਾਂ ਕੋਈ ਚੋਰ ਵਗੈਰਾ ਭਾਈ ਅਸੀਂ ਕਹਿ ਸਕਦੇ ਹਾਂ ਨਾ ਉਹਨੂੰ ਅੰਦਰ ਤੱਕ ਨਹੀਂ ਆਉਣ ਦਿੰਦੇ ਇਸ਼ਾਤਾਰੀ ਨਾਗ ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਕਿਸੇ ਨੂੰ ਕਹੀਏ ਭਾਈ ਸਾਡੇ ਹਿਾਰਪੁਰ ਦੇ ਵਿੱਚ ਇਸ ਜਗ੍ਹਾ ਇਸ਼ਾਤਾਰੀ ਨਾਗ ਰਹਿੰਦੇ ਆ ਉਹਨਾਂ ਦਾ ਪਹਿਰਾ ਆ ਹਨਾ ਲੋਕਾਂ ਨੂੰ ਦਰਸ਼ਨ ਵੀ ਦਿੰਦੇ ਆ ਤਾਂ ਬਹੁਤ ਘੱਟ ਲੋਕ ਇਸ ਚੀਜ਼ ਨੂੰ ਮੰਨਦੇ ਆ ਤੇ ਇਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਆਂ ਹਾਂ ਜੇ ਤਾਂ ਬਾਕੀ ਯਕੀਨ ਤਾਂ ਸਭ ਕੁਝ ਹੀ ਹੈ ਜੀ ਸਭ ਕੁਝ ਹੀ ਹੈ ਹਾਂ ਜੀ ਬਾਕੀ ਉਹ ਤਾਂ ਕਦੇ ਮਾ ਪਾਣੀ ਆ ਮਨੂ ਗੰਗਾ ਵਾ ਨਹੀਂ ਤਾਂ ਪਾਣੀ ਹੈ ਜੀ ਪਾਣੀ ਹੈ ਸਹੀ ਗੱਲ ਹੈ ਇਹ ਬਾਕੀ ਯਕੀਨ ਤੇ ਜੇ ਆਈ ਯਕੀਨ ਤੇ ਦਰਸ਼ਨ ਜੂਤ ਹੋਊਗਾ ਦਰਸ਼ਨ ਜੂਤ ਮਤਲਬ ਦਰਸ਼ਨ ਵੀ ਦਿੰਦੇ ਆ ਹਾਂ ਜੀ ਦਰਸ਼ਨ ਦੋਗੇ ਜਾਂ ਆਊਗਾ ਆਪਣੇ ਸੱਚੇ ਮੰਨਾਂ ਤੁਸੀਂ ਦੇਖ ਲਓ ਜੇ ਤੁਸੀਂ ਇਸ ਜਗ੍ਹਾ ਸੱਚੇ ਮੰਨ ਦੇ ਨਾਲ ਆਉਂਦੇ ਆ ਤਾਂ ਇਸ਼ਾਤਾਰੀ ਜਿਹੜਾ ਨਾਗਾਂ ਦਾ ਜੋੜਾ ਉਹ ਤੁਹਾਨੂੰ ਦਰਸ਼ਨ ਵੀ ਦੇਊਗਾ ਤੇ ਲੋਕਾਂ ਦੀਆਂ ਮਨੋ ਕਾਮਨਾ ਵੀ ਪੂਰੀਆਂ ਹੁੰਦੀਆਂ ਆ ਦੁੱਖ ਦਰਦ ਵੀ ਦੂਰ ਹੁੰਦੇ ਆ ਭਾਜੀ ਇਸ ਜਗ੍ਹਾ ਆ ਕੇ ਕਿੰਨੇ ਕੁ ਲੋਕਾਂ ਦੇ ਦੁੱਖ ਦੂਰ ਹੋ ਗਏ ਆ ਥੋੜਾ ਦੱਸੋ ਖਾਲੀ ਦੁੱਖ ਦੂਰ ਹੋ ਗਏ ਬਾਕੀ ਡੈਡੀ ਹੁਣੇ ਸੀ ਜਿਹੜੇ ਤਵੱਸਿਆ ਕਰਦੇ ਉਹ ਜੜੀ ਹੁੰਦੇ ਆ ਉਹ ਚਾਂਦੇ ਸੀ ਉਹ ਵੀ ਓਵਰੀ ਕਸਰ ਦੇਖ ਲੈਂਦੇ ਸੀ ਅੱਛਾ ਜੀ ਹਾਂ ਉਹ ਓਵਰੀ ਕਸਰ ਦੇਖ ਕੇ ਉਹ ਆਂਦੀ ਗਤੀ ਕਰਾ ਦਿੰਦੀ ਸੀ ਪਿੱਪਲ ਨੂੰ ਇਦਾਂ ਪਾਣੀ ਪੋੜੇ ਪਵਾ ਕੇ ਜੋ ਕਰਦੇ ਸੀ ਠੀਕ ਆ ਠੀਕ ਹਾਂਜੀ ਹਾਂਜੀ ਉਹ ਕਰ ਸਭ ਕੋਈ ਕਰ ਲੈਂਦੇ ਸੀ ਹੁਣ ਅਸੀਂ ਵੀਡੀਓ ਦੀ ਇਸੇ ਜਗ੍ਹਾ ਸਮਾਪਤੀ ਕਰਦੇ ਆ ਸਾਰੇ ਭਰਾ ਭੈਣਾਂ ਨੂੰ ਬੇਨਤੀ ਕਰਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਇੰਨੀ ਜ਼ਿਆਦਾ ਫੈਲ ਸਕੇ ਜਿਹੜੇ ਮੇਰੇ ਭਰਾ ਭੈਣਾਂ ਨੂੰ ਇਸ ਜਗ੍ਹਾ ਦਾ ਨਹੀਂ ਪਤਾ ਉਹ ਇਸ ਜਗ੍ਹਾ ਆ ਕੇ ਦਰਸ਼ਨ ਕਰ ਸਕਣ ਤੇ ਬਾਕੀ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਸਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਿਆ ਆ ਹਾਂਜੀ ਹਾਂਜੀ ਤੇ ਚਲੋ ਹੁਣ ਤੁਹਾਨੂੰ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਧੰਨਵਾਦ